वाल्मीकि धर्म का प्रकाश हो वाल्मीकि धर्म का प्रकाश हो जय वाल्मीकि कहो सदा सुखी रहो जैसी हर साल दी तरह मूर्ति स्थापना दिवस है जो परमपिता परमात्मा भगवान वाल्मीकि जी दा पावन ਤੇ ਪਵਿੱਤਰ ਦਿਨ ਹੈ ਜਿਹੜਾ ਅਸੀਂ ਸਾਰੇ ਸਾਡੇ ਕੌਮ ਦੇ ਲੋਕ ਬੜੀ ਧੂਮ-ਧਾਮ ਨਾਲ ਮਨਾਉਂਦੇ ਆ ਅਸੀਂ ਵੀ ਇਸੇ ਤਰ੍ਹਾਂ ਇਥੋਂ ਕਾਫਲਾ ਲੈ ਕੇ ਜਾਂਦੇ ਆ ਪਿੰਡਾਂ ਦੇ ਵਿੱਚੋਂ ਸਾਡੇ ਜਿੰਨੇ ਭਾਈਵੰਦੂ ਨੇ ਲਗਭਗ ਅੱਜ ਅਸੀਂ 15 ਬੱਸਾਂ ਲੈ ਕੇ ਜਾ ਰਹੇ ਆ ਔਰ ਬਾਕੀ ਕਾਰਾਂ ਸਾਡੀਆਂ ਬਾਕੀ ਪਿੰਡਾਂ ਦੇ ਵਿੱਚੋਂ ਡਾਇਰੈਕਟ ਰਾਤ ਦੇ ਵੀ ਬੱਸਾਂ ਸਾਡੀਆਂ ਪਹੁੰਚੀ ਹੋਈਆਂ ਲਗੀਆਂ ਔਰ ਇਸੇ ਤਰ੍ਹਾਂ ਬਹੁਤ ਖੁਸ਼ੀ ਦੇ ਨਾਲ ਮਨਾਇਆ ਜਾਦਾ ਕਿਨੇ ਸਾਡਾ ਬੋਲ ਵਿੱਚ ਸ਼ਕਤੀ ਸਭ ਤੋਂ ਪਹਿਲਾਂ ਤਾਂ ਸਾਰੇ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਅਜ਼ਰ ਅਮਰਤ ਰਿਕਾਲਦਰਸ਼ੀ ਮਾਂ ਸੀਤਾ ਰક્ષਕ ਲਵ ਕੁਸ਼ ਪਾਲਕ ਕਰुणा सागर ਲੇਖ ਵਿਦਾਤਾ ਸੰਸਕ੍ਰਿਤੀ ਦੇ ਪ੍ਰਧਾਨ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਦਾ ਪਾਵਨ ਤੇ ਪਵਿੱਤਰ ਜਿਹੜਾ ਕਿ ਇਹ ਦਿਨ ਹੈ ਮੂਰਤੀ ਸਥਾਪਨਾ ਦਿਵਸ 2016 ਤੋਂ ਜਦੋਂ ਮੂਰਤੀ ਸਥਾਪਿਤ ਹੋਈ ਹੈ ਉਦੋਂ ਤੋਂ ਹੀ ਜਿਹੜੀ ਸੰਗਤ ਆ ਹਰ ਸਾਲ ਵਾਲਮੀਕੀ ਤੀਰਥ ਜਾਂਦੀ ਹੈ ਔਰ ਉੱਥੇ ਬਹੁਤ ਵਧੀਆ ਇਹਨਾਂ ਸਾਰਿਆਂ ਦਾ satsang ਦੇ ਵਿੱਚ ਯੋਗਦਾਨ ਹੁੰਦਾ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਾਉਂਦੇ ਆ ਸਾਰੇ ਲੋਕ ਔਰ ਉਹਨਾਂ ਦਾ ਅਸ਼ੀਰਵਾਦ ਪ੍ਰਾਪਤ ਕਰਦੇ ਆ ਅਸੀਂ ਹਰ ਸਾਲ ਇਸੇ ਤਰ੍ਹਾਂ ਇੱਥੋਂ ਕਾਫਲਾ ਲੈ ਕੇ ਜਾਂਦੇ ਆ ਬਸਾਂ ਦਾ ਭਰ ਕੇ ਮੇਰੇ ਨਾਲ ਮੇਰੇ ਸਾਥੀ ਰਾਜਕਮਰ ਜੀ ਜੰਡਾਲੀ ਤੋਂ ਰਿੰਪੀ ਜੀ ਸਾਨੇ ਹਲ ਤੋਂ ਬੁੱਢੇ ਹਲ ਤੋਂ ਆਪਣੇ ਅਸ਼ੀਸ਼ ਜੀ ਬਾਲਾ ਜੀ ਕਲੋਨੀ ਤੋਂ ਇਸੇ ਤਰ੍ਹਾਂ ਕਲੋਨੀ ਤੋਂ ਤੀਸ਼ਾ ਜੀ ਸਾਰੇ ਅਕ੍ਰਿਸ਼ਨ ਜੀ ਸਾਰੇ ਜਿੰਨੀ ਸਾਡੀ ਸੰਗਤ ਆ ਸਾਡੀ ਇੱਕ ਟੀਮ ਹੈ ਇਹ ਸਾਰੀ ਟੀਮ ਦੇ ਸਹਿਯੋਗ ਦੇ ਨਾਲ ਮੈਂ ਹਰ ਸਾਲ ਇੱਥੋਂ ਕਾਫੀ ਜ਼ਿਆਦਾ ਬੱਸਾਂ ਭਰ ਕੇ ਲੈ ਕੇ ਜਾਂਦਾ ਜਿਵੇਂ ਹੁਣ ਅੱਜ ਵੀ ਸਾਡੀਆਂ 10 ਤੋਂ 12 ਬੱਸਾਂ ਲੱਗੀਆਂ ਜਿਹੜੀਆਂ ਅਸੀਂ ਤੀਰਤ ਤੇ ਲਿ ਜਾ ਰਹੇ ਹਾਂ ਬਾਕੀ ਸਾਡੇ ਪੰਜਾਬ ਦੇ ਬਾਕੀ ਜਿੰਨੇ ਸਦਸਿਆ ਹੈਗੇ ਆ ਭਾਵਾਂ ਦਸ ਦੇ ਨਾਲ ਜੁੜੇ ਹੋਏ ਆ ਉਹ ਵੀ ਅੱਜ ਉੱਥੇ ਸਾਰਾ ਪੂਰਾ ਇਕੱਠ ਕਰਨਗੇ ਉਮੀਦ ਹੁੰਦੀ ਆ ਵੀ ਇਕੱਠ ਹਜ਼ਾਰਾਂ ਦੀ ਤਦਾਰ ਦੇ ਵਿੱਚ ਹੁੰਦਾ ਤੇ ਮੈਨੂੰ ਲੱਗ ਰਿਹਾ ਵੀ ਜਿਸ ਤਰ੍ਹਾਂ ਉਤਸ਼ਾਹ ਚੱਲ ਰਿਹਾ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕ ਜੀ ਦਾ ਵੀ ਮੈਨੂੰ ਲੱਗਦਾ ਵੀ ਇਸ ਵਾਰ ਸ਼ਾਇਦ ਇਕੱਠ ਹੋ ਸਕਦਾ ਵੀ ਲੱਖ ਦੀ ਤਦਾਰ ਦੇ ਵਿੱਚ ਹੋ ਜਵੇ ਕਿਉਂਕਿ ਉਤਸ਼ਾਹ ਬਹੁਤ ਆ ਕਿਤੇ ਵੀ ਅਸੀਂ ਫੋਨ ਕਰਦੇ ਆ ਆਪਣੇ ਭਾਈਵੰਦੂਆਂ ਨੂੰ ਆਪਣੇ ਟੀਮ ਦੇ ਮੈਂਬਰਾਂ ਨੂੰ ਸਾਡੇ ਸਮਾਜ ਦੇ ਲੋਕਾਂ ਨੂੰ ਤਾਂ ਹਰੇਕ ਦਾ ਰਿਸਪਾਂਸ ਆਉਂਦਾ ਜੀ ਅਸੀਂ 10 ਬੱਸਾਂ ਲੈ ਕੇ ਆ ਰਹੇ ਆ 2 ਬੱਸਾਂ ਲੈ ਕੇ ਆ ਰਹੇ ਆ ਇੱਕ ਬੱਸ ਪਰ ਕੇ ਲੈ ਕੇ ਆ ਰਹੇ ਆ ਤੇ ਬਹੁਤ ਵਧੀਆ ਮਤਲਬ ਉਤਸ਼ਾਹ ਹੈ ਕਿੰਨੇ ਸੰਗਤਾਂ ਨੇ ਨਾਲ ਚੱਲ ਰਹੀਆਂ ਤੁਹਾਨੂੰ ਨਾਲ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਏਗੇ ਜੀ ਤੁਹਾਡੇ ਵੱਲੋਂ ਨਾਲ ਨਾਲ ਜਿੰਨੀ ਜਿੰਨੀ ਮੇਰੇ ਨਾਲ ਸੰਗਤ ਜਾ ਰਹੀ ਆ ਹਰੇਕ ਸੰਗਤ ਨੂੰ ਉਹਦੇ ਹਿਸਾਬ ਨਾਲ ਹਰ ਇੱਕ ਸੰਗਤ ਦੇ ਵਿੱਚ ਇੱਕ ਇੱਕ ਮੈਂਬਰ ਸਾਡਾ ਇਸ ਤਰ੍ਹਾਂ ਜਿੰਮੇਵਾਰ ਬਿਠਾਇਆ ਹੋਇਆ ਵਾ ਜਿਹੜਾ ਸਾਰੇ ਜਿੰਨੇ ਬੱਚੇ ਨੇ ਬੀਬੀਆਂ ਨੇ ਧੀਆਂ ਭੈਣਾਂ ਸਾਰੀਆਂ ਉਹਨਾਂ ਦੀ ਇੱਕ ਕੇਅਰ ਟੇਕਰ ਵੀ ਨਾਲ ਹੁੰਦਾ ਸਾਡਾ ਫਿਰ ਉਹਨਾਂ ਨੂੰ ਨਾਲ-ਨਾਲ ਰਿਫਰੈਸ਼ਮੈਂਟ ਵੀ ਰਸਤੇ ਦੇ ਵਿੱਚ ਅਸੀਂ ਦਿੰਦੇ ਆ ਨਾਲ ਜਿਸ ਤਰ੍ਹਾਂ ਪਾਣੀ ਹੋ ਗਿਆ ਪਲੱਸ ਚਾਹ ਹੋ ਗਈ ਚਾਹ ਦੀਆਂ ਅਸੀਂ ਕੈਟਲ ਸਾਰੀਆਂ ਬੱਸਾਂ ਦੇ ਵਿੱਚ ਭਰ ਕੇ ਰੱਖੀ ਆ ਨਾਲ ਫਰਸਟ ایڈ ਉਹ ਵੀ ਨਾਲ ਰੱਖੀ ਵੀ ਆ ਕਈ ਵਾਰੀ ਕਿਸੇ ਬੱਚੇ ਨੂੰ ਮਤਲਬ ਉਹਨਾਂ ਉਲਟੀ ਵਗੈਰਾ ਆ ਜਾਂਦੀ ਆ ਜਾਂ ਹਨਾ ਸੋ ਥੋੜਾ ਬੋੜਾ ਪ੍ਰਬੰਧ ਜਿੰਨਾ ਹੁੰਦਾ ਉਹ ਅਸੀਂ ਕਰਦੇ ਆ ਬਾਕੀ ਕਿਉਂਕਿ ਸਫ਼ਰ ਵੀ ਬੜਾ ਹੈ ਨਹੀਂਗਾ 3-4 ਘੰਟੇ ਦਾ ਸਫ਼ਰ ਆ ਲਗਾਤਾਰ ਕਾਫੀ ਨੰਬਰ ਸਮਾਗਮ ਤੇ ਵੀ ਸਮਾਗਮ ਤੋਂ ਸਿਰਫ ਕਰ ਰਹੇ ਹਾਂ ਕਿ ਇਸ ਤਰ੍ਹਾਂ ਦਾ ਸਮਾਗਮ ਆਉਤੇ ਕਿੰਨੇ ਸਮਾਂ ਦੇ ਲਈ ਤਾਂ ਹੁੰਦਾ ਇਸ ਸਮਾਗਮ ਸਾਡਾ ਹੁਣ ਅੱਜ ਤਾਂ ਜਿਵੇਂ ਉੱਥੇ ਲੋਕਲ ਲੋਕ ਨੇ ਉਹ ਤਾਂ ਸਵੇਰ ਤੋਂ ਹੀ ਉੱਥੇ ਚਲੇ ਗਏ ਜਿਵੇਂ ਹੁਣ ਅਸੀਂ ਲੋਕ ਹੁਣ ਅਸੀਂ ਮੰਨ ਕੇ ਚੱਲੋ ਅਸੀਂ 12 ਜਾਂ 12:30 ਵਜੇ ਪਹੁੰਚਾਂਗੇ ਸ਼ਾਮ ਤੱਕ ਸਮਾਗਮ ਚੱਲੇਗਾ ਸ਼ਾਮ ਦੇ 4:00 ਵਜੇ ਜਾਣਗੇ ਤੇ ਲੱਗ ਪਰ ਮੈਂ ਇਹੋ ਹੀ ਇੱਕ ਸੰਦੇਸ਼ ਦੇਣਾ ਚਾਹੂੰਗਾ ਆਪਣੇ ਲੋਕਾਂ ਨੂੰ ਆਪਣੀ ਕੌਮ ਨੂੰ ਆਪਣੇ ਕੌਮ ਦੇ ਬੱਚਿਆਂ ਨੂੰ ਕਿ ਸਿਰਫ ਇੱਕੋ ਹੀ ਆ ਸੰਦੇਸ਼ ਮੇਰਾ ਐਜੂਕੇਸ਼ਨ ਹੈ ਪੜੋ ਲਿਖੋ ਤੇ ਸੰਘਰਸ਼ ਕਰੋ ਕਿਉਂਕਿ ਬਾਬਾ ਸਾਹਿਬ ਨੇ ਵੀ ਇਹੀ ਕਿਹਾ ਸੀਗਾ ਜੇ ਸਾਡੇ ਬੱਚੇ ਪੜ੍ਹੇ ਲਿਖੇ ਹੋਣਗੇ ਤਾਂ ਉਹ ਅਗਲੇ ਰਸਤੇ ਆਪ ਖੁਦ ਲੱਭ ਲੈਣਗੇ ਕਿਉਂਕਿ ਜ਼ਿੰਦਗੀ 'ਚ ਹੈ ਹੀ ਇੱਕ ਪੜ੍ਹਾਈ ਆ ਜਿਹੜੀ ਅੱਗੇ ਵਧਣ ਵਾਸਤੇ ਸਾਨੂੰ ਰੌਸ਼ਨੀ ਦਿੰਦੀ ਆ